PTC news ਨਾਲ ਜੁੜਿਓ ਤੁਸੀਂ, ਮੈਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਵੱਡੀ ਖਬਰ ਪੰਜਾਬ ਯੂਨੀਵਰਸਿਟੀ ਨਾਲ ਜੁੜੀ ਹੋਈ ਆ। ਪੰਜਾਬ ਯੂਨੀਵਰਸਿਟੀ 'ਚ ਜੋ syndicate ਤੇ ਸੈਨੇਟ ਨੂੰ ਲੈ ਕੇ, ਨੋਟੀਫਿਕੇਸ਼ਨ ਨੂੰ ਲੈ ਕੇ ਸੰਘਰਸ਼ ਚੱਲ ਰਿਹਾ ਹੈ, ਤਾਂ ਉਹ ਸੰਘਰਸ਼ ਹਾਲੇ ਵੀ ਜਾਰੀ ਹੈ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਬੀਤੀ ਰਾਤ, ਜਦੋਂ ਬੀਤੇ ਕੱਲ ਦੇਰ ਸ਼ਾਮ ਜਦੋਂ ਇਹ ਨੋਟੀਫਿਕੇਸ਼ਨ ਸਾਹਮਣੇ ਆਂਦਾ ਹੈ ਕਿ ਨੋਟੀਫਿਕੇਸ਼ਨ ਹੈ ਜਿਹੜਾ ਉਹ ਰੱਦ ਕਰ ਦਿੱਤਾ ਗਿਆ ਹੈ। ਜੋ syndicate ਦਾ ਨੋਟੀਫਿਕੇਸ਼ਨ ਜਿਹੜਾ ਨਵਾਂ ਜਾਰੀ ਹੋਇਆ ਸੀ 1 ਨਵੰਬਰ ਵਾਲਾ, ਉਸ ਨੂੰ ਰੱਦ ਕਰ ਦਿੱਤਾ ਗਿਆ। ਪਰ ਨਾਲ ਦੀ ਨਾਲ ਕੇਂਦਰ ਸਰਕਾਰ ਦਾ ਇੱਕ ਹੋਰ ਨੋਟੀਫਿਕੇਸ਼ਨ ਸਾਹਮਣੇ ਆਂਦਾ, ਜਿਸ ਵਿੱਚ ਜਾਣਕਾਰੀ ਮਿਲਦੀ ਹੈ ਕਿ ਇਹ ਜਿਹੜਾ ਨੋਟੀਫਿਕੇਸ਼ਨ ਆ ਉਹ ਰੱਦ ਨਹੀਂ ਹੋਇਆ, ਮੁਲਤਵੀ ਕੀਤਾ ਗਿਆ, ਜਿਸ ਦੇ ਚੱਲਦਿਆਂ ਦੋ ਚਿੱਤੀ ਵਿੱਚ ਆ ਜਿਹੜੇ ਉਹ ਸੰਘਰਸ਼ ਕਰ ਰਹੇ ਲੋਕ ਜਿਹੜੇ ਆ ਪੈ ਜਾਂਦੇ ਆ ਕਿ ਆਖਰਕਾਰ ਇਹ ਚੱਲ ਕੀ ਰਿਹਾ। ਤੇ ਅਜਿਹੇ ਵਿੱਚ ਇੱਕ ਪਾਸੇ ਜਿੱਥੇ ਉਹ ਸਮਾਂ ਸਾਹਮਣੇ ਆਇਆ ਹੈ ਕਿ ਬੈਕਫੁੱਟ ਤੇ ਗਈ ਹੈ ਕੇਂਦਰ ਸਰਕਾਰ ਅਤੇ ਵਿਦਿਆਰਥੀਆਂ ਦੇ ਸੰਘਰਸ਼ ਅੱਗੇ ਝੁਕਦੀ ਹੋਈ ਨਜ਼ਰ ਆ ਰਹੀ ਹੈ, ਪਰ ਕਿਤੇ ਨਾ ਕਿਤੇ ਸਰਕਾਰ ਆਪਣਾ ਹਾਲੇ ਵੀ ਦਬਦਬਾ ਦਿਖਾਉਂਦੀ ਹੋਈ ਨਜ਼ਰ ਆ ਰਹੀ ਹੈ, ਜਿਸ ਵਿੱਚ ਕਿ ਉਹਨਾਂ ਵੱਲੋਂ ਨਾਲ ਦੀ ਨਾਲ ਦੂਜਾ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਜਾਂਦਾ ਹੈ ਅਤੇ ਜਾਣਕਾਰੀ ਸਾਹਮਣੇ ਆਂਦੀ ਹੈ ਕਿ ਇਹ ਜਿਹੜਾ ਨੋਟੀਫਿਕੇਸ਼ਨ ਆ ਉਸ ਨੂੰ ਰੱਦ ਨਹੀਂ ਕੀਤਾ ਗਿਆ, ਸਗੋਂ ਮੁਲਤਵੀ ਕੀਤਾ ਗਿਆ। ਤੇ ਇਸ ਦੇ ਚੱਲਦਿਆਂ ਹੁਣ ਵਿਦਿਆਰਥੀਆਂ ਵੱਲੋਂ ਸੰਘਰਸ਼ ਬਾਰੇ ਐਲਾਨ ਹੈ ਜਿਹੜਾ ਉਹ ਕੀਤਾ ਹੋਇਆ ਤੇ 10 ਨਵੰਬਰ ਨੂੰ ਕਾਲ ਦਿੱਤੀ ਹੋਈ ਆ ਵੱਡੇ ਸੰਘਰਸ਼ ਦੀ, ਤੇ ਉਹ ਜਾਰੀ ਰਹੇਗਾ ਸੰਘਰਸ਼ ਤੇ ਵਿਦਿਆਰਥੀਆਂ ਦਾ। ਅਤੇ ਜੋ ਪਾਸ ਆਊਟ ਵਿਦਿਆਰਥੀ ਨੇ ਉਹਨਾਂ ਨੇ ਸਿੱਧਾ ਕਹਿ ਦਿੱਤਾ ਹੈ ਕਿ ਜਦੋਂ ਤੱਕ ਸੈਨੇਟ ਚੋਣਾਂ ਦਾ ਐਲਾਨ ਨਹੀਂ ਹੁੰਦਾ, ਉਦੋਂ ਤੱਕ ਇਹ ਸੰਘਰਸ਼ ਜਾਰੀ ਰਹੇਗਾ। ਤਾਂ ਦੱਸ ਦਈਏ ਕਿ 1 ਨਵੰਬਰ ਨੂੰ ਕੇਂਦਰ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਹੁੰਦਾ syndicate ਤੇ ਸੈਨੇਟ ਨੂੰ ਲੈ ਕੇ, ਜਿਸ ਵਿੱਚ syndicate ਤੇ ਸੈਨੇਟ ਨੂੰ ਭੰਗ ਕਰ ਦਿੱਤਾ ਜਾਂਦਾ ਹੈ ਅਤੇ ਅਜਿਹੇ ਵਿੱਚ ਵੱਡਾ ਰੋਹ ਆ ਜਿਹੜਾ ਵਿਦਿਆਰਥੀਆਂ 'ਚ ਸਾਹਮਣੇ ਆਉਂਦਾ ਹੈ ਕਿ ਵਿਦਿਆਰਥੀ ਸੜਕਾਂ ਤੇ ਉਤਰਦੇ ਆ ਕਿ ਆਖਰਕਾਰ ਕੇਂਦਰ ਸਰਕਾਰ ਕਿਸ ਤਰੀਕੇ ਨਾਲ ਆਪਣਾ ਦਬਦਬਾ ਕੇਂਦਰ ਜਿਹੜਾ ਯੂਨੀਵਰਸਿਟੀ ਤੇ ਬਣਾਉਣਾ ਚਾਹੁੰਦੀ ਹੈ। ਤੇ ਅਜਿਹੇ ਵਿੱਚ ਸੰਘਰਸ਼ ਹੈ ਜਿਹੜਾ ਵੱਡੇ ਪੱਧਰ ਤੇ ਜਿਹੜਾ ਸ਼ੁਰੂ ਹੋ ਜਾਂਦਾ ਹੈ ਤੇ ਲਗਾਤਾਰ ਸੰਘਰਸ਼ ਚੱਲ ਰਿਹਾ ਦਿਨ ਰਾਤ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਪਹਿਲਾਂ ਪੰਜਾਬ ਯੂਨੀਵਰਸਿਟੀ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਹੁੰਦਾ ਹੈ ਕਿ ਜਿਹੜੇ ਵਿਦਿਆਰਥੀ ਨੇ ਉਹ ਐਡਮਿਸ਼ਨ ਲੈਣ ਸਮੇਂ ਪ੍ਰਦਰਸ਼ਨ ਨਾ ਕਰਨ ਦਾ ਜਿਹੜਾ ਐਫੀਡੇਵਿਟ ਦੇਣਗੇ, ਤਾਂ ਉਸ ਨੂੰ ਲੈ ਕੇ ਸੰਘਰਸ਼ ਚੱਲ ਰਿਹਾ ਸੀ। ਤੇ ਉਧਰ ਇਹ ਨਵਾਂ ਨੋਟੀਫਿਕੇਸ਼ਨ ਜਾਰੀ ਹੋ ਜਾਂਦਾ ਹੈ ਤੇ syndicate ਨੂੰ ਭੰਗ ਕਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਸੰਘਰਸ਼ ਹੋਰ ਵੀ ਤਿੱਖਾ ਹੋ ਜਾਂਦਾ ਹੈ ਤੇ ਪੰਜਾਬ ਦੀਆਂ ਸਮੂਹ ਜਥੇਬੰਦੀਆਂ ਅਤੇ ਜਿਹੜੀਆਂ ਸਮੂਹ ਵਿਰੋਧੀ ਪਾਰਟੀਆਂ ਨੇ bjp ਦੀਆਂ, ਉਹ ਸੜਕਾਂ ਤੇ ਉਤਰਦੀਆਂ ਨੇ ਤੇ ਪ੍ਰਦਰਸ਼ਨ ਕਰਦੀਆਂ ਨੇ ਤੇ ਖਾਸ ਕਰਕੇ ਪੰਜਾਬ ਯੂਨੀਵਰਸਿਟੀ ਵਿੱਚ ਪਹੁੰਚਦੀਆਂ ਨੇ ਵਿਰੋਧੀ ਪਾਰਟੀਆਂ ਤੇ ਉਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾਂਦਾ ਹੈ। ਤਾਂ ਦੱਸ ਦਈਏ ਕਿ PU ਸੈਨੇਟ ਭੰਗ ਕਰਨ ਦਾ ਨੋਟੀਫਿਕੇਸ਼ਨ ਰੱਦ ਨਹੀਂ ਸਗੋਂ ਮੁਲਤਵੀ ਕੀਤਾ ਗਿਆ। ਕੇਂਦਰ ਨੇ ਦੋ ਨੋਟੀਫਿਕੇਸ਼ਨ ਜਾਰੀ ਕਰਕੇ ਭੰਬਲਭੂਸਾ ਇਹ ਜਿਹੜਾ ਪੈਦਾ ਕਰ ਦਿੱਤਾ ਹੈ ਅਤੇ ਅਜਿਹੇ ਵਿੱਚ ਵਿਦਿਆਰਥੀ ਆਗੂ ਕਹਿ ਰਹੇ ਆ ਕਿ ਸਾਡੇ ਵਿੱਚ ਇਸ ਸੰਘਰਸ਼ ਨੂੰ ਜਿਹੜਾ ਰੋਕਣ ਦੇ ਲਈ ਅਜਿਹਾ ਕੀਤਾ ਗਿਆ ਹੈ। ਵਿਦਿਆਰਥੀ ਯੂਨੀਅਨ ਵੱਲੋਂ 10 ਨਵੰਬਰ ਨੂੰ ਪੰਜਾਬ ਯੂਨੀਵਰਸਿਟੀ ਨੂੰ ਬੰਦ ਕਰਨ ਦਾ ਐਲਾਨ ਕੀਤਾ ਹੋਇਆ ਹੈ ਤੇ ਦੋ ਨੋਟੀਫਿਕੇਸ਼ਨ ਨੂੰ ਲੈ ਕੇ ਵਿਦਿਆਰਥੀਆਂ 'ਚ ਰੋਸ, ਯੂਨੀਵਰਸਿਟੀ ਦੇ ਸਾਰੇ ਗੇਟ ਹੁਣ ਬੰਦ ਕੀਤੇ ਜਾਣਗੇ। ਤਾਂ ਸਿੱਧਾ ਐਲਾਨ ਕਰ ਦਿੱਤਾ ਵਿਦਿਆਰਥੀਆਂ ਨੇ ਕਿ ਜੋ ਦੋ ਨੋਟੀਫਿਕੇਸ਼ਨ ਜਾਰੀ ਹੋਏ ਨੇ ਉਹਨਾਂ ਨੂੰ ਲੈ ਕੇ ਹੁਣ ਜਿਹੜੇ ਆ ਸਾਰੇ ਗੇਟ ਬੰਦ ਹੋਣਗੇ ਤੇ ਸੰਘਰਸ਼ ਆ ਜਿਹੜਾ ਹੋਰ ਵੀ ਤਿੱਖਾ ਕੀਤਾ ਜਾਏਗਾ। ਕੁਝ ਹੀ ਮਿੰਟਾਂ 'ਚ ਨਵੇਂ ਨੋਟੀਫਿਕੇਸ਼ਨ ਜਾਰੀ ਜਰੀਏ ਪੁਰਾਣਾ ਨੋਟੀਫਿਕੇਸ਼ਨ ਕੀਤਾ ਬਹਾਲ ਅਤੇ ਉਸ ਤੇ ਜੋ ਤਰੀਕ ਉਹ ਗਾਇਬ ਕਰ ਦਿੱਤੀ ਜਾਂਦੀ ਹੈ। ਤਾਂ ਜੋ ਬੀਤੇ ਕੱਲ੍ਹ ਹੀ ਦੇਰ ਸ਼ਾਮ ਨੋਟੀਫਿਕੇਸ਼ਨ ਸਾਹਮਣੇ ਆਂਦਾ ਹੈ ਅਤੇ ਉਸ ਤੇ ਲੱਗਦਾ ਹੈ ਕਿ ਕਿਤੇ ਨਾ ਕਿਤੇ ਕੇਂਦਰ ਸਰਕਾਰ ਸੰਘਰਸ਼ ਅੱਗੇ ਜਿਹੜੀ ਝੁਕ ਗਈ ਹੈ, ਪਰ ਉਹ ਕੁਝ ਸਮੇਂ ਲਈ ਹੀ ਲੱਗਦਾ ਹੈ ਤੇ ਉਸ ਤੋਂ ਬਾਅਦ ਇੱਕ ਹੋਰ ਨੋਟੀਫਿਕੇਸ਼ਨ ਜਾਰੀ ਹੋ ਜਾਂਦਾ ਜਿਸ ਵਿੱਚ ਕਿ ਪੁਰਾਣੇ ਨੋਟੀਫਿਕੇਸ਼ਨ ਦੇ ਬਹਾਲ ਅਤੇ ਉਸ ਤੋਂ ਤਰੀਕ ਆ ਜਿਹੜੀ ਉਹ ਗਾਇਬ ਹੋ ਜਾਂਦੀ ਹੈ, ਯਾਨੀ ਕਿ ਉਸ ਨੋਟੀਫਿਕੇਸ਼ਨ ਨੂੰ ਇੱਕ ਤਰੀਕੇ ਨਾਲ ਮੁੜ ਤੋਂ ਬਹਾਲ ਕਰ ਦਿੱਤਾ ਜਾਂਦਾ ਹੈ ਤੇ ਉਹ ਇਹ ਕਿਹਾ ਜਾਂਦਾ ਹੈ ਕਿ ਉਸ ਨੂੰ ਮੁਲਤਵੀ ਕੀਤਾ ਗਿਆ, ਨਾ ਕਿ ਰੱਦ ਕੀਤਾ ਗਿਆ। ਆਉਣ ਵਾਲੇ ਸਮੇਂ ਵਿੱਚ ਕੇਂਦਰ ਆਪਣੀ ਮਨ ਮਰਜ਼ੀ ਦੇ ਨਾਲ ਤਰੀਕ ਕਰ ਸਕਦੀ ਹੈ ਲਾਗੂ। ਤਾਂ ਇਹ ਵਿਦਿਆਰਥੀਆਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਆਪਣੀ ਮਨਮਰਜ਼ੀ ਨਾਲ ਹੋਰ ਵੀ ਤਰੀਕ ਅੱਗੇ ਕੇਂਦਰ ਸਰਕਾਰ ਜਾਰੀ ਕਰ ਸਕਦੀ ਹੈ ਤੇ ਵੱਡੇ ਪੱਧਰ ਤੇ ਪਾਰਟੀਆਂ ਜਿਹੜੀਆਂ ਉਹ ਰੋਸ ਜ਼ਾਹਰ ਕਰ ਰਹੀਆਂ ਨੇ ਕਿ ਕੇਂਦਰ ਸਰਕਾਰ ਆਖਰਕਾਰ ਕਿਉਂ ਪੰਜਾਬ ਯੂਨੀਵਰਸਿਟੀ ਤੋਂ ਪੰਜਾਬ ਦਾ ਹੱਕ ਖੋਹਣਾ ਚਾਹੁੰਦੀ ਹੈ। ਉਧਰ ਹਰਿਆਣਾ ਦੇ ਵੀ ਬਹੁਤ ਸਾਰੇ ਵਿਦਿਆਰਥੀ ਹੈ ਜਿਹੜੇ ਇਸ ਸੰਘਰਸ਼ ਵਿੱਚ ਸ਼ਾਮਲ ਨੇ ਤੇ ਸਿੱਧਾ ਕਿਹਾ ਜਾ ਰਿਹਾ ਹੈ ਕਿ ਜੇਕਰ ਅਜਿਹਾ ਹੁੰਦਾ ਹੈ ਤਾਂ ਆਉਣ ਵਾਲੇ ਸਮੇਂ 'ਚ ਵਿਦਿਆਰਥੀਆਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਜਦੋਂ syndicate ਕੋਲ ਮਸਲਾ ਜਾਂਦਾ ਹੈ ਜਾਂ ਸੈਨੇਟ ਕੋਲ ਕੋਈ ਮਸਲਾ ਜਾਂਦਾ ਹੈ ਤਾਂ ਉਹ ਵਿਦਿਆਰਥੀ ਆਪਣੇ ਪੱਧਰ ਤੇ ਹੱਲ ਕਰਵਾ ਲੈਂਦੇ ਆ, ਪਰ ਜੇਕਰ ਇਸ ਦਾ ਸਿੱਧਾ ਜਿਹੜਾ ਹੱਕ ਹੈ ਜਿਹੜਾ ਉਹ ਕੇਂਦਰ ਦੇ ਕੋਲ ਚਲਾ ਜਾਂਦਾ ਹੈ ਤਾਂ ਫਿਰ ਵਿਦਿਆਰਥੀ ਕਿੱਥੇ ਜਾਣਗੇ? ਕੀ ਦਿੱਲੀ ਜਾ ਕੇ ਧਰਨਾ ਲਗਾਉਣਗੇ ਜਾਂ ਫਿਰ ਦਿੱਲੀ ਜਾ ਕੇ ਇਹੀ ਜਿਹੜੇ ਆ ਫਿਰ ਰੋਸ ਪ੍ਰਦਰਸ਼ਨ ਕੀਤੇ ਜਾਇਆ ਕਰਨਗੇ? ਤੇ ਅਜਿਹਾ ਸਵਾਲ ਹੈ ਜਿਹੜੇ ਉਹ ਵਿਦਿਆਰਥੀ ਚੁੱਕ ਰਹੇ ਨੇ ਤੇ ਵਿਦਿਆਰਥੀਆਂ ਨਾਲ ਗੱਲਬਾਤ ਵੀ ਕੀਤੀ ਗਈ ਹੈ ਸਾਡੇ ਪੱਤਰਕਾਰ ਵੱਲੋਂ। ਕੀ ਕੁਝ ਕਿਹਾ ਵਿਦਿਆਰਥੀ ਨੇ, ਆਓ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ।
ਸਭ ਤੋਂ ਪਹਿਲਾਂ ਰਣਵੀਰ, ਕਿਸ ਤਰੀਕੇ ਦੇ ਨਾਲ ਦੇਖਦੇ ਹੋ ਸਾਰੀ ਸਥਿਤੀ, ਜੋ ਦੋ ਵੱਖਰੇ ਵੱਖਰੇ ਫੈਸਲੇ ਇੱਕੋ ਦਿਨ ਇੱਕੋ ਨੋਟੀਫਿਕੇਸ਼ਨ ਦੇ ਵਿੱਚ?
ਵੇਖੋ, ਇਹ ਕੇਂਦਰ ਦੀ ਬੁਖਲਾਹਟ ਦਾ ਨਤੀਜਾ ਹੈ। ਜਿਹੜੀ ਸਰਕਾਰ ਨੇ 10 ਮਿੰਟ 'ਚ ਯੂ ਟਰਨ ਲੈ ਲਿਆ ਤੇ ਆਪਾਂ ਉਹਦੇ ਤੋਂ ਕੀ ਉਮੀਦ ਕਰ ਸਕਦੇ ਹਾਂ? ਵੇਖੋ, ਪਹਿਲਾਂ ਤਾਂ 4867 ਨੋਟੀਫਿਕੇਸ਼ਨ ਕੱਢਤਾ ਕਿ ਜਿਹੜੀ ਸੈਨੇਟ ਤੇ syndicate ਨੂੰ ਲੈ ਕੇ ਜਿਹੜਾ ਵੀ ਭੰਬਲ ਭੂਸਾ ਚੱਲ ਰਿਹਾ ਸੀ ਵੀ ਅਸੀਂ ਉਹਨੂੰ ਨਿਲੰਬਿਤ ਕਰਦੇ ਹਾਂ, ਵਾਪਸ ਲੈਂਦੇ ਹਾਂ। ਜਦੋਂ ਵਿਦਿਆਰਥੀਆਂ ਨੇ ਨਾਲ ਦੀ ਨਾਲ ਇਹ ਗੱਲ ਆਖੀ ਕਿ ਸਾਡੀ ਜਿਹੜੀ ਸੰਤੁਸ਼ਟੀ ਇੰਨੀ ਗੱਲ ਨਾਲ ਨਹੀਂ, ਅਸੀਂ ਆਪਦਾ ਜਿਹੜਾ ਸੰਘਰਸ਼ ਹੈ ਸੈਨੇਟ ਤੇ syndicate ਨੂੰ ਜਿੰਨਾ ਚਿਰ ਉਹ ਚੋਣਾਂ ਦੀ ਡੇਟ ਨਹੀਂ ਆਉਂਦੀ ਆਪਦਾ ਜਾਰੀ ਰੱਖਾਂਗੇ। 10 ਜਾਂ 15 ਮਿੰਟ ਬਾਅਦ ਦੁਬਾਰਾ ਨੋਟੀਫਿਕੇਸ਼ਨ ਕੱਢਤਾ ਵੀ ਐਜ਼ it as ਜਿਹੜੀਆਂ ਕੰਡੀਸ਼ਨਸ ਨੇ ਉਹ ਲਾਗੂ ਰਹਿਣਗੀਆਂ। ਮੈਂ ਇਹਨਾਂ ਨੂੰ ਦੱਸਣਾ ਚਾਹਣਾ, ਜੇ ਮਹਾਰਾਜਾ ਰਣਜੀਤ ਸਿੰਘ ਦੇ ਵਾਰਸ, ਹਰੀ ਸਿੰਘ ਨਲਵੇ ਦੇ ਵਾਰਸ, ਜਿਹੜੀ ਪੰਜਾਬੀਅਤ ਕੌਮ ਹੈ, ਜੇ ਸੋਚਦੇ ਨੇ ਕਿ ਇਹਨਾਂ ਦੇ ਖਜ਼ਾਨਿਆਂ ਨੂੰ ਲੁੱਟ ਕੇ ਲੈ ਜਾਣਗੇ ਜਾਂ ਇਹਨਾਂ ਨੂੰ ਕਿਸੇ ਤਰੀਕੇ ਦਬਾ ਲੈਣਗੇ, ਤੇ ਬੜੇ ਵੱਡੇ ਵਹਿਮ ਦੇ ਵਿੱਚ ਹੈ ਸੈਂਟਰ।
ਦੇਖੋ, ਰੋਸ ਪਹਿਲੇ ਵਰਗਾ ਨਹੀਂ, ਉਹ ਤੋਂ ਵੱਧ ਗਿਆ, ਕਿਉਂਕਿ ਇੱਕ ਕੋਈ ਛੋਟਾ ਮੋਟਾ ਅਦਾਰਾ ਨਹੀਂ, ਸਾਡੇ ਜਿਹੜੇ ਚਾਂਸਲਰ ਨੇ ਦੇਸ਼ ਦੇ ਉਪ ਰਾਸ਼ਟਰਪਤੀ ਆ, ਇਹ ਕੋਈ ਮਜ਼ਾਕ ਥੋੜੀ ਹੈ ਕਿ ਇੰਡੀਆ ਦੇ ਗਜ਼ਟ ਦੇ ਵਿੱਚ ਪਹਿਲੇ ਇੱਕ ਗਜ਼ਟ ਆਉਂਦਾ, ਉਹਦੇ ਵਿੱਚ ਕਹਿੰਦੇ ਵੀ ਵਾਪਸ ਲੈ ਲਿਆ, ਦੂਜਾ ਕਰ ਦਿੱਤਾ, ਨਹੀਂ ਜੀ ਐਜ਼ it is ਹੀ ਖੜਾ। ਇਹ ਸਿਰਫ ਤਾਂ ਸਿਰਫ ਇੱਕ ਜਿਹੜਾ ਸੰਘਰਸ਼ ਵਿੱਢਿਆ ਗਿਆ ਆ, ਉਹਨੂੰ ਤਾਰਪੀਡੋ ਕਰਨ ਦੇ ਲਈ ਇਹਨਾਂ ਨੇ ਪਹਿਲੇ ਵੀ ਉਹ ਕਿਸਾਨੀ ਸੰਘਰਸ਼ ਦੇ ਵਿੱਚ ਵੀ ਇਹ ਕਰਦੇ ਰਹੇ ਆ, ਪਰ ਬੜੀ ਕੋਝੀ ਜਿਹੀ ਹਰਕਤ ਆ।
ਇੱਕ ਥੋੜਾ bjp ਸਰਕਾਰ ਵੈਸੇ ਵੀ ਨਲਾਇਕ ਆ, ਮਤਲਬ ਜਦੋਂ ਨਾ ਤੁਸੀਂ ਇਸ ਤਰ੍ਹਾਂ ਨਾਲ ਸਰਕਾਰ ਚਲਾਉਣੀ ਹੁੰਦੀ ਹੈ ਵੀ ਸੁਣਨੀ ਕਿਸੇ ਦੀ ਨਹੀਂ, ਕਰਨੀ ਸਿਰਫ ਆਪਣੀ ਮਨਮਾਨੀ ਆ, ਤਾਂ ਇਹੋ ਜਿਹੀਆਂ ਮੂਰਖਤਾਵਾਂ ਵੱਧ ਜਾਂਦੀਆਂ ਨੇ। ਇਹ ਵੀ ਜਿਹੜੀ ਮਤਲਬ ਹੁਣ 4867 ਨੋਟੀਫਿਕੇਸ਼ਨ ਚ ਕਹਿ ਦੇਣਾ ਵੀ ਯਾਰ ਵੀ ਅਸੀਂ ਤਾਂ ਇਹ ਵਾਪਸ ਕਰ ਲਿਆ, ਤੇ ਉਲਟਾ 4868 ਚ ਉਹਨਾਂ ਨੇ ਦੋ ਤਿੰਨ ਚੀਜ਼ਾਂ ਬੜੀਆਂ ਟੇਢੀਆਂ ਮੇਢੀਆਂ ਕਰਤੀਆਂ। ਇੱਕ ਤਾਂ ਪਹਿਲਾਂ ਸੀਗਾ ਕਿ ਇਮੀਡੀਏਟ ਇਫੈਕਟ ਨਾਲ ਚੋਣਾਂ ਕਰਾਉਣੀਆਂ ਨੇ, ਉਹ ਉਹਨਾਂ ਨੇ ਸਟਰਗਲ ਦੇਖਦੇ ਹੋਏ ਇੰਨਾ ਕੁ ਕਰਤਾ ਵੀ ਹਲੇ ਚੋਣਾਂ ਵਾਲੀ ਗੱਲ ਜਿਹੜੀ ਇਮੀਡੀਏਟ ਇਫੈਕਟ ਵਾਲੀ ਉਹਨਾਂ ਨੇ ਰੋਕ ਲਈ ਆ। ਤੇ ਦੂਜਾ ਨਾਲ ਦੀ ਨਾਲ ਇੱਕ ਦੋ ਚੀਜ਼ਾਂ ਐਡ ਕਰਤੀਆਂ, ਜਿਵੇਂ ਮਤਲਬ ਪਹਿਲਾਂ ਕੀ ਸੀ ਵੀ ਜਿਹੜਾ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਦੀ ਧਾਰਾ 72 ਆ, ਜਿਹਦੀ ਮਤਲਬ ਅਕਸਰ ਗੱਲ ਹੁੰਦੀ ਆ ਬੀਬੀਐਮਬੀ ਦੇ ਮਾਮਲੇ 'ਚ, ਐਸਜੀਪੀਸੀ ਦੇ ਮਾਮਲੇ 'ਚ ਤੇ ਯੂਨੀਵਰਸਿਟੀ ਦੇ ਮਾਮਲੇ 'ਚ, ਉਹ 'ਚ ਇੱਕ ਇਹ ਕਰਤਾ ਕਿ ਯਾਰ ਵੀ ਸਟੇਟ ਉਹਨੂੰ ਰੀਡ ਕਰਨਾ 2 ਤੇ 3 ਧਾਰਾ ਜਿਹੜਾ ਉਹਦਾ ਸੈਕਸ਼ਨ ਆ ਉਹਦੇ ਨਾਲ, ਤੇ ਉਹ 'ਚ ਫਰਕ ਇੰਨਾ ਕੁ ਪਾਤਾ ਵੀ ਜਿਹੜਾ ਸੈਂਟਰ ਗਵਰਨਮੈਂਟ ਦੀ ਜਿਹੜੀ ਹੁਣ ਲੈਜਿਸਲੇਸ਼ਨ ਆ ਓਵਰਰਾਈਡ ਕਰੂਗੀ ਕਿਸੇ ਵੀ ਸਟੇਟ ਪ੍ਰੋਵੀਜ਼ਨ ਨੂੰ। ਜਿਹੜੀ ਸਟੇਟ ਗਵਰਨਮੈਂਟ ਕਹਿੰਦੀ ਸੀ ਵੀ ਸਾਨੂੰ ਪੁੱਛਣਾ ਕਰਨਾ, ਉਹਨਾਂ ਨੇ ਵਾਪਸ ਲੈ ਕੇ ਉਹ ਵੀ ਟੰਟਾ ਨਿਬੇੜਤਾ ਕਿ ਸਟੇਟ ਨੂੰ ਅਸੀਂ ਪੁੱਛਣ ਪੱਛਣ ਦੀ ਕੋਈ ਲੋੜ ਨਹੀਂ, ਕਨਕਰੈਂਟ ਲਿਸਟ ਦਾ ਸਬਜੈਕਟ ਅਸੀਂ ਆਪਦੀ ਮਰਜ਼ੀ ਕਰਾਂਗੇ। ਪਰ ਉਹ ਕਲੀਅਰ ਨੇ। ਤਾਂ bjp ਗਵਰਨਮੈਂਟ ਬੇਸਿਕਲੀ ਇੱਕ ਤਾਂ ਕਨਫਿਊਜ਼ਨ ਫੈਲਾ ਰਹੀ ਆ, ਦੂਜਾ ਮਤਲਬ ਇੱਕ ਵਾਰੀ ਸ਼ਾਇਦ ਇਹ ਵੀ ਲੱਗਿਆ ਵੀ ਸ਼ਾਇਦ ਉਹਨਾਂ ਨੂੰ ਸੁਮੱਤ ਆ ਗਈ ਹੋਵੇ ਭਾਈ, ਜਿਹਨੂੰ ਆਪਾਂ ਕਹਿੰਦੇ ਆ ਵੀ ਗੁਰਪੁਰਬ ਦਾ ਦਿਨ ਆ, ਹੋ ਸਕਦਾ ਮਤਲਬ ਕੋਈ ਬੰਦਾ ਸੋਚ ਲੈਂਦਾ ਵੀ ਯਾਰ ਵੀ ਨਹੀਂ ਗਲਤੀ ਹੋ ਗਈ ਸੀ। bjp ਦੀ ਮਤਲਬ ਪੰਜਾਬ ਦੀ ਪਾਰਟੀ ਦੇ ਬੰਦੇ ਵੀ ਇਹੋ ਜਿਹੀਆਂ ਗੱਲਾਂ ਕਰ ਰਹੇ ਸੀ ਦੋ ਦਿਨਾਂ ਤੋਂ ਯਾਰ ਵੀ ਪੁੱਠਾ ਪੰਗਾ ਪੈ ਗਿਆ। ਤਾਂ ਪਰ ਮੈਨੂੰ ਲੱਗਦਾ ਵੀ ਉਹਨਾਂ ਨੇ ਧਾਰ ਲਈ ਹੈ ਕਿ ਪੰਜਾਬ 'ਚ ਉਹਨਾਂ ਨੂੰ ਜੇ ਕੋਈ ਬਣਦੀ ਥਾਂ ਉਹਨਾਂ ਨੂੰ ਸੋਚਿਆ ਸੀ ਵੀ ਉਹਨਾਂ ਨੇ ਨਹੀਂ ਲੈਣੀ, ਤੇ ਪੰਜਾਬ ਦੇ ਲੋਕਾਂ ਤੋਂ ਉਹਨਾਂ ਨੇ ਛਿੱਤਰ ਖਾਣੇ ਨੇ। ਪਹਿਲਾਂ ਕਿਸਾਨ ਅੰਦੋਲਨ ਤੋਂ ਬਾਅਦ ਖਾਦੇ ਸੀ, ਹੁਣ ਇੱਥੋਂ ਖਾਣੇ ਨੇ।